Hello hello hello.
ਕਿਵੇਂ ਹੋ ਬਰਨਾਲੇ ਵਾਲਿਓ? ਠੀਕ ਹੋ? ਸਵਾਦ ਆ ਗਿਆ ਸੱਚੀ ਯਾਰ। ਸਭ ਤੋਂ ਆ ਠੀਕ ਕਰ ਬਾਬੇ। ਮੈਂ ਨਾ ਸ਼ੋਅ ਲਾਉਂਦਾ ਨਹੀਂ। ਦੋ ਮਿੰਟ, ਦੋ ਮਿੰਟ ਸ਼ਾਂਤੀ, ਫਿਰ ਕੂਕਾ ਮਾਰ ਲਓ ਜਿੰਨੀ ਮਰਜ਼ੀ। ਦੋ ਮਿੰਟ, ਲਵ you ਸਾਰਿਆਂ ਨੂੰ, ਲਵ you. ਮੈਂ ਨਾ ਲਾਈਵ ਸ਼ੋਅ ਲਾਉਂਦਾ ਨਹੀਂ। ਇੱਕ ਤਾਂ ਮੇਰਾ ਆਪਦਾ ਜ਼ਿਲ੍ਹਾ ਹੈ, ਤੁਸੀਂ ਸਾਰੇ ਮੇਰੇ ਭਰਾ ਹੋ, ਤੇ ਇੱਕ ਨਾ ਸਭ ਤੋਂ ਵਧੀਆ ਗੱਲ ਪਤਾ ਕੀ ਸੀ? ਟਿਕਟਾਂ ਫ੍ਰੀ ਸੀ, ਹੈਨਾ? ਕਿਉਂਕਿ ਜਦੋਂ ਕੋਈ ਬੰਦਾ ਕੋਈ ਗਾਣੇ ਸੁਣਦਾ ਨਾ ਕਿਸੇ ਦੇ, ਦੋ ਮਿੰਟ ਡਾਰਲਿੰਗ, ਤਾਂ ਉਹ ਜੇਬ ਦੇਖ ਕੇ ਗਾਣੇ ਨਹੀਂ ਸੁਣਦਾ, ਹੈਨਾ? ਹਰ ਬੰਦੇ ਕੋਲੇ ਪੱਚੀ ਤੀਹ ਹਜ਼ਾਰ ਰੁਪਏ ਥੋੜੀ ਹੁੰਦਾ ਯਾਰ, ਤੇ ਜੇਬ ਦੇਖ ਕੇ ਕੋਈ ਬੰਦਾ ਗਾਣੇ ਨਹੀਂ ਸੁਣਦਾ। ਇਸ ਰੀਜ਼ਨ ਕਰਕੇ ਮੈਂ ਸ਼ੋਅ ਲਾ ਰਿਹਾ ਵੀ ਫ੍ਰੀ, ਮੇਰੇ ਭਰਾ ਮੈਨੂੰ ਦੇਖਣ ਦਾ ਪਿਆਰ ਤੁਹਾਡੇ ਨਾਲ ਬਹੁਤ ਆ। ਪਰ ਤੁਸੀਂ ਨਾ ਸੱਚ ਗੱਲ ਦੱਸਾਂ ਮੈਂ ਤੁਹਾਨੂੰ, ਇਹ ਮਾਲਵਾ, ਮਾਨਸਾ ਆ, ਮਾਨਸਾ, ਬਰਨਾਲਾ, ਸੰਗਰੂਰ, ਇਹ ਪਿਓਰ ਮਾਲਵਾ ਏਰੀਆ, ਤੇ ਤੁਸੀਂ ਜੱਟੋ ਭੋਲੇ ਹੋ, ਸੱਚੀ ਤੁਹਾਨੂੰ ਦੱਸਾਂ ਹੈ। ਕੋਈ ਨਾ, ਸਾਰੇ ਸਾਰੇ ਭਰਾ ਵਧੀਆ, ਬਸ ਪਿੱਛੇ ਨਾ ਲੱਗਿਆ ਕਰੋ ਕਿਸੇ ਦੇ, ਠੀਕ ਆ? ਹਾਂ।